ਪੰਜਾਬੀ ਅਦਾਕਾਰ ਤੇ ਕਾਮੇਡੀਅਨ ਜਸਵਿੰਦਰ ਸਿੰਘ ਭੱਲਾ ਦਾ ਦੇਹਾਂਤ ਹੋਇਆ ਤਾਂ ਉਹ ਪਿਛਲੇ ਕਈ ਦਿਨਾਂ ਤੋਂ ਬੇਹੱਦ ਬਿਮਾਰ ਚੱਲ ਰਹੇ ਸਨ। ਉਹਨਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਸੀ, ਪਰ ਸਥਿਤੀ ਬੇਹੱਦ ਖਰਾਬ ਹੋਣ ਦੇ ਕਾਰਨ ਉਹਨਾਂ ਨੇ ਦਮ ਤੋੜ ਦਿੱਤਾ ਹੈ। ਦੱਸਦੀ ਕਿ ਉਹਨਾਂ ਨੇ ਪੈਂਹਠ ਸਾਲ ਦੀ ਉਮਰ ਦੇ ਵਿੱਚ ਆਖਰੀ ਸਾਹ ਲਏ ਨੇ। ਚਾਚਾ ਚਤਰਾ ਕਿਰਦਾਰ ਦੇ ਨਾਲ ਮਸ਼ਹੂਰ ਹੋਣ ਵਾਲੇ, ਸਾਰਿਆਂ ਨੂੰ ਹਸਾਉਣ ਵਾਲੇ ਜਸਵਿੰਦਰ ਭੱਲਾ ਨੇ ਦੇ ਦੇਹਾਂਤ ਦੀ ਖਬਰ ਸੁਣ ਕੇ ਪੰਜਾਬੀ ਇੰਡਸਟਰੀ ਜਗਤ 'ਚ ਸੋਗ ਦੀ ਲਹਿਰ ਹੈ ਤੇ ਉੱਥੇ ਹੀ ਪੰਜਾਬੀ ਫਿਲਮ ਜਗਤ ਦੇ ਅਦਾਕਾਰ ਸੰਬੰਧੀ ਦਰਸ਼ਕ ਸਰੋਤੇ ਉਹਨਾਂ ਨੂੰ ਨਮ ਅੱਖਾਂ ਦੇ ਨਾਲ ਯਾਦ ਕਰ ਰਹੇ ਨੇ। ਇੱਕ ਵਾਰ ਨਜ਼ਰ ਮਾਰਦੇ ਹਾਂ।
ਪੰਜਾਬੀ ਐਕਟਰ ਅਗਰ ਜਸਵਿੰਦਰ ਭੱਲਾ ਦੀ ਗੱਲ ਕਰੀਏ ਤੇ ਉਹਨਾਂ ਦਾ ਜਿਹੜਾ ਹੈ ਅੱਜ ਸਵੇਰੇ ਨਿਧਨ ਹੋ ਗਿਆ। ਇਸ ਸਮੇਂ ਅਸੀਂ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਚਾਹੇ ਸਿੰਗਰਸ ਦੀ ਗੱਲ ਕਰੀਏ, ਚਾਹੇ ਐਕਟਰਸ ਦੀ ਗੱਲ ਕਰੀਏ, ਉਹਨਾਂ ਦਾ ਇੱਥੇ ਆਉਣ ਜਾਣ ਦਾ ਜਿਹੜਾ ਹੈ ਜਮਾਵੜਾ ਜਿਹੜਾ ਹੈ ਬਿਲਕੁਲ ਲੱਗਿਆ ਹੋਇਆ ਹੈ। ਮੋਹਾਲੀ ਦੇ ਸੱਤ ਫੇਸ ਦੇ ਵਿੱਚ ਉਹ ਇੱਥੇ ਜਿਹੜੇ ਨੇ ਰਹਿੰਦੇ ਸੀਗੇ ਤੇ ਹਾਲਾਂਕਿ ਅਗਰ ਭਰੋਸੇਮੰਦ ਸੂਤਰਾਂ ਦੀ ਗੱਲ ਕਰੀਏ ਜਾਂ ਫਿਰ ਗਿੱਪੀ ਗਰੇਵਾਲ ਉਹਨਾਂ ਦੀ ਗੱਲ ਕਰੀਏ, ਉਹਨਾਂ ਦੇ ਮੁਤਾਬਿਕ ਪਿਛਲੇ ਲੰਬੇ ਅਰਸੇ ਤੋਂ ਬਿਮਾਰ ਚੱਲ ਰਹੇ ਸੀਗੇ ਤੇ ਅੱਜ ਜਿਹੜਾ ਹੈ ਉਹਨਾਂ ਦਾ ਨਿਧਨ ਹੋ ਗਿਆ। ਹਾਲਾਂਕਿ ਅਗਰ ਜੋ ਸੋਰਸਿਸ ਦੇ ਹਵਾਲਿਆਂ ਤੋਂ ਖਬਰ ਆ ਰਹੀ ਹੈ ਕਿ ਕੱਲ੍ਹ ਜਿਹੜਾ ਹੈ ਉਹਨਾਂ ਦਾ ਸੰਸਕਾਰ ਬਿਲਕੁਲ ਕੀਤਾ ਜਾਵੇਗਾ। ਗਿੱਪੀ ਗਰੇਵਾਲ ਹੋਰਾਂ ਨਾਲ ਦੇ ਨਾਲ ਵੀ ਗੱਲਬਾਤ ਕੀਤੀ ਤੇ ਲਗਾਤਾਰ ਜਿਹੜੇ ਐਕਟਰਸ ਜਾਂ ਜਿਹੜੇ ਪੰਜਾਬੀ ਇੰਡਸਟਰੀ ਤੋਂ ਜੁੜੇ ਹੋਏ ਜਿਹੜੇ ਲੋਕ ਨੇ, ਉਹਨਾਂ ਦਾ ਇੱਥੇ ਉਹ ਪਹੁੰਚ ਰਹੇ ਨੇ ਤੇ ਇੱਥੇ ਪਹੁੰਚ ਪਹੁੰਚ ਰਹੇ ਨੇ ਤੇ ਬਿਲਕੁਲ ਸਾਫ਼ ਤੌਰ ਤੇ ਇੱਕ ਅਗਰ ਪੰਜਾਬੀ ਇੰਡਸਟਰੀ ਬਾਰੇ ਅਗਰ ਅਸੀਂ ਗੱਲ ਕਰੀਏ ਤੇ ਕਾਫੀ ਵੱਡਾ ਝਟਕਾ ਉਹਨਾਂ ਨੂੰ ਲੱਗਿਆ ਹੈ, ਕਿਉਂਕਿ ਅਗਰ ਜਸਵਿੰਦਰ ਭੱਲਾ ਉਹਨਾਂ ਦੀ ਗੱਲ ਕਰੀਏ ਤੇ ਇੱਕ ਕਾਫੀ ਵੱਡਾ ਚਿਹਰਾ ਸੀਗੇ, ਕਿਉਂਕਿ ਕਮਿਊਨਿਟੀ ਕਮੇਡੀ ਜਿਹੜੀ ਹੈ ਉਹ ਕਰਦੇ ਹੁੰਦੇ ਸੀਗੇ ਤੇ ਬਿਲਕੁਲ ਅਗਰ ਸਾਫ਼ ਤੌਰ ਤੇ ਕਹਿ ਸਕਦੇ ਕਿ ਪੰਜਾਬੀ ਇੰਡਸਟਰੀ ਨੂੰ ਇੱਕ ਬਹੁਤ ਵੱਡਾ ਝਟਕਾ ਲੱਗਿਆ। ਹਾਲਾਂਕਿ ਅਗਰ ਸੋਰਸਿਸ ਦੀ ਗੱਲ ਕਰੀਏ ਤੇ ਕੱਲ੍ਹ ਉਹਨਾਂ ਦਾ ਜਿਹੜਾ ਹੈ ਛੇ ਫੇਸ ਵਿਖੇ ਜਿਹੜਾ ਹੈ ਅੰਤਿਮ ਸੰਸਕਾਰ ਜਿਹੜਾ ਹੈ ਕੀਤਾ ਜਾਵੇਗਾ। ਪਾਰਥਿਕ ਜਿਹੜੀ ਉਹਨਾਂ ਦੀ ਦੇਹ ਹੈ, ਉਹਨਾਂ ਨੂੰ ਜਿਹੜਾ ਹੈ ਅੰਦਰ ਰੱਖਿਆ ਗਿਆ ਹੈ ਤੇ ਹੋਰ ਵੀ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਜਿਹੜੇ ਦੂਰ ਦਰਾਜ਼ ਤੋਂ ਜਿਹੜੇ ਉਹਨਾਂ ਨੂੰ ਪਿਆਰ ਕਰਨ ਵਾਲੇ ਨੇ, ਉਹ ਵੀ ਬਿਲਕੁਲ ਪਹੁੰਚਣਗੇ, ਉਹਨਾਂ ਦੇ ਜਿਹੜੇ ਅੰਤਿਮ ਜਿਹੜੇ ਨੇ ਦਰਸ਼ਨ ਕਰਨਗੇ।
ਬਹੁਤ ਦੁਖਦਾਈ ਘਟਨਾ ਵਾਪਰੀ ਆ, ਕਿਉਂਕਿ ਜਸਵਿੰਦਰ ਭੱਲਾ ਸਮੁੱਚੇ ਪੰਜਾਬੀਆਂ ਦੇ, ਸਮੁੱਚੇ ਇੰਡਸਟਰੀ ਦੇ ਬਹੁਤ ਵੱਡੇ ਕਲਾਕਾਰ ਸਨ। ਮੈਂ ਬਹੁਤ ਉਹਨਾਂ ਦੀ ਦੇਣ ਸੀ ਇੰਡਸਟਰੀ ਨੂੰ। ਅੱਜ ਬਹੁਤ ਵੱਡਾ ਘਾਟਾ ਸਾਰੀ ਇੰਡਸਟਰੀ ਨੂੰ, ਪਰਿਵਾਰ ਨੂੰ, ਸਾਡੇ ਮੋਹਾਲੀ ਨੂੰ, ਸਮਾਜ ਨੂੰ ਪਿਆ ਵਾ। ਉਹਨਾਂ ਨੇ ਬਹੁਤ ਲੋਕਾਂ ਨੂੰ ਹਸਾਇਆ, ਲੋਕਾਂ ਨੂੰ ਉਹਨਾਂ ਨੇ ਬੜਾ ਕਲਚਰ ਨਾਲ ਜੋੜਿਆ। ਅੱਜ ਉਹਨਾਂ ਦੀ ਇੱਕ ਆਪਣੀ ਮਿਹਨਤ ਨਾਲ ਉਹਨਾਂ ਪਛਾਣ ਬਣਾਈ। ਅੱਜ ਮੈਂ ਅੱਜ ਮਨ ਦੁਖੀ ਆ। ਸਾਰਾ ਜਿਹੜਾ ਉਹਨਾਂ ਦਾ ਚਾਹਣ ਵਾਲੇ ਨੇ, ਦੁਨੀਆ ਭਰ 'ਚ ਵਸਦੇ ਨੇ, ਸਾਰੇ ਅੱਜ ਦੁਖੀ ਨੇ। ਉਹਨਾਂ ਸਾਰਿਆਂ ਦੇ ਦੁੱਖ ਵਿੱਚ ਮੈਂ ਵੀ ਸ਼ਾਮਲ ਹਾਂ ਔਰ ਪਰਿਵਾਰ ਜਿਹੜਾ ਵਾ ਬਹੁਤ ਦੁਖੀ ਆ ਔਰ ਪਰਿਵਾਰ ਵਿੱਚ ਮਾਤਾ ਜੀ ਵੀ ਨੇ, ਉਹਨਾਂ ਦੇ ਧਰਮ ਪਤਨੀ ਨੇ, ਬੇਟਾ ਵਾ, ਬੇਟੀ ਆ ਔਰ ਇਹ ਕਰ ਕੁਝ ਨਹੀਂ ਸਕਦੇ, ਅਰਦਾਸ ਕਰ ਸਕਦੇ ਆ। ਪੰਜਾਬ ਉਹਨਾਂ ਦੇ ਸਾਰੇ ਚਾਹਣ ਵਾਲਿਆਂ ਨੂੰ ਪਰਮਾਤਮਾ ਭਾਣਾ ਮੰਨਣ ਦੀ ਸ਼ਕਤੀ ਦੇਵੇ। ਕੱਲ੍ਹ ਇੱਕ ਵਜੇ ਉਹਨਾਂ ਦਾ ਸੰਸਕਾਰ ਰੱਖਿਆ ਗਿਆ, ਕਿਉਂਕਿ ਬੇਟੀ ਸ਼ਾਮ ਤੱਕ ਬਾਹਰੋਂ ਆਏਗੀ ਔਰ ਉਹਨਾਂ ਦੇ ਚਾਹਣ ਵਾਲੇ ਵੀ ਕਈ ਬਾਹਰੋਂ ਆ ਰਹੇ ਨੇ। ਇਸ ਕਰਕੇ ਕੱਲ੍ਹ ਇੱਕ ਵਜੇ ਬਲੌਂਗੀ ਮੋਹਾਲੀ ਵਿਖੇ ਸੰਸਕਾਰ ਆ, ਬਾਰਾਂ ਸਵਾ ਬਾਰਾਂ ਵਜੇ ਘਰਾਂ ਚੱਲਿਆ ਜਾਵੇਗਾ। ਉਹ ਤੀਹ ਤਰੀਕ ਨੂੰ ਭੋਗ ਰੱਖਿਆ ਗਿਆ।
ਜੀ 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 ਬਿਲਕੁਲ ਜੀ, ਮੈਨੂੰ ਲੱਗਦਾ ਸਾਰੇ ਪੰਜਾਬੀ ਇੰਡਸਟਰੀ ਨਾਲ ਭੱਲਾ ਸਾਹਿਬ ਦੀ ਬਹੁਤ ਸਾਂਝ ਹੈ ਔਰ ਬਹੁਤ ਪਿਆਰ ਤੇ ਬਹੁਤ ਨੇੜਤਾ ਸੀ ਸਾਰਿਆਂ ਨਾਲ। ਔਰ ਜਿੱਥੇ ਇੰਡਸਟਰੀ ਨੂੰ ਐਡਾ ਵੱਡਾ ਘਾਟਾ ਪਿਆ ਹੈ, ਮੈਨੂੰ ਲੱਗਦਾ ਸਾਰੇ ਪੰਜਾਬ ਨੂੰ ਹੀ ਘਾਟਾ ਪਿਆ ਹੈ। ਔਰ ਮਲ- ਪੰਜਾਬ ਦੇ ਹੁਣ ਤੱਕ ਦੇ ਬੈਸਟ ਕਮੇਡੀਅਨ, ਬੈਸਟ ਐਕਟਰ ਨੇ ਉਹ, ਤੇ ਸਾਡੇ ਲਈ ਤਾਂ ਸਾਡੇ ਫਾਦਰ ਸਮਾਨ ਨੇ। ਬਹੁਤ ਪਿਆਰ ਦਿੱਤਾ ਉਹਨਾਂ ਨੇ ਸਾਨੂੰ ਤੇ ਬਹੁਤ ਮੰਦਭਾਗੀ ਖਬਰ ਹੈ ਜੀ। ਹੋ ਗਿਆ ਜੀ ਮਹੀਨਾ ਡੇਢ ਖੰਡ ਹੋ ਗਿਆ ਜੀ ਉਦੋਂ, ਪਰ ਕਾਫੀ ਠੀਕ ਹੋ ਰਹੇ ਸੀਗੇ, ਤਾਂ ਇੱਕਦਮ ਹੀ ਸਡਨ ਹੋਇਆ, ਸਾਨੂੰ ਤਾਂ ਐਕਸਪੈਕਟਡ ਨਹੀਂ ਸੀ। ਨਵੀਂ ਫਿਲਮ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਬੜੇ ਖੁਸ਼ ਸੀਗੇ, ਕੈਰੀ ਔਨ ਜੱਟਾ ਫੋਰ ਦੀਆਂ ਤਿਆਰੀਆਂ ਸੀ, ਉਹ ਬਹੁਤ ਖੁਸ਼ ਸੀਗੇ। ਮ ਚਿੱਤ ਨਹੀਂ ਚੇਤਾ ਨਹੀਂ ਆ, ਤਾਂ ਇੱਕਦਮ ਹੀ ਅ, ਸਮਝ ਤੋਂ ਬਾਹਰ ਵਾਲੀ ਗੱਲ ਹੋਈ ਆ। ਬਹੁਤ ਇੰਪਰੂਵ ਹੋ ਰਹੇ ਸੀ ਔਰ ਕਹਿੰਦੇ ਸੀਗੇ ਕਿ ਜਦ ਤੱਕ ਤਾਂ ਦਸੰਬਰ ਤੱਕ ਬਿਲਕੁਲ ਫਿੱਟ ਹੋ ਜਾਏ, ਕਹਿੰਦੇ ਸੀ। ਹਾਂ ਜੀ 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 ਬਸ ਮੈਂ ਮੈਂ ਕਹੀ ਦਿੱਤਾ ਜੀ ਸਾਰਾ ਕੁਝ ਹੁਣ ਮੈਂ ਕਿਹਾ।
ਗਿੱਪੀ ਜੀ, ਇੱਕ ਲਾਸਟ ਸਵਾਲ ਹੈ।
ਹਾਂਜੀ।
ਇੱਕ ਯਾਦ ਹੋਣਾ ਕਿ ਪੰਜਾਬੀ ਇੰਡਸਟਰੀ 'ਚ ਮੇਹਰ ਮਿੱਤਲ ਸਾਹਿਬ ਤੋਂ ਬਾਅਦ ਕਿ ਕਾਮੇਡੀ ਲਈ ਅਲੱਗ ਸਕ੍ਰਿਪਟਾਂ ਲਿਖੀ ਜਾਂਦੀਆਂ ਸੀ, ਚਾਹੇ ਬਾਲੀਵੁੱਡ ਹੋਏ, ਬਾਲੀਵੁੱਡ ਹੋਏ।
ਜੀ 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 ਬਿਲਕੁਲ ਬਿਲਕੁਲ ਜੀ।
ਉਸ ਤੋਂ ਬਾਅਦ ਇਹ ਦਰਜਾ ਭੱਲਾ ਜੀ ਨੂੰ ਮਿਲਿਆ। ਇਹ ਇਸ ਬਦਲਾਵ ਨੂੰ ਤੁਸੀਂ ਦੇਖਿਆ ਨੇ ਜਰਨੀ ਲੰਬੇ ਚਾਲੀ
ਬਿਲਕੁਲ ਜੀ, ਭੱਲਾ ਸਾਹਿਬ ਨਾਲ ਕੋਈ ਵੀ ਮੈਨੂੰ ਲੱਗਦਾ ਇੱਦਾਂ ਦੀ ਸਕ੍ਰਿਪਟ ਆ, ਜਦੋਂ ਅਸੀਂ ਕੈਰੀ ਔਨ ਜੱਟਾ ਵਗੈਰਾ ਫਿਲਮਾਂ ਲਿਖਦੇ ਸੀ ਤਾਂ ਅੱਧੀ ਤੋਂ ਜ਼ਿਆਦਾ ਭੱਲਾ ਸਾਹਿਬ ਦੇ ਨਾਲ ਬੈਠ ਕੇ ਸਾਰੀ ਚੀਜ਼ ਲਿਖਣੀ ਪੈਂਦੀ ਸੀ ਵੀ ਕਿੱਦਾਂ ਕੀ ਕਰੀਏ। ਉਹਨਾਂ ਦਾ ਜਿਹੜਾ ਹਿਊਮਰ ਦਾ ਅ, ਮਤਲਬ ਥੋਟ ਪ੍ਰੋਸੈਸ ਸੀਗਾ, ਉਹ ਅਲੱਗ ਲੈਵਲ 'ਤੇ ਹੀ ਸੀਗਾ। ਸੋ ਸਾਰੇ ਸੀਨਾਂ ਨੂੰ ਉਹ ਠੀਕ ਕਰਦੇ ਹੁੰਦੇ ਸੀਗੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਫਿਲਮਾਂ ਬਣੀਆਂ ਨੇ। ਸੋ ਬਹੁਤ ਵੱਡਾ ਘਾਟਾ ਜੀ ਇਹ, ਨਾ ਪੂਰਾ ਹੋਣ ਜੋਗਾ। ਜੀ ਜੀ ਕੈਰੀ ਔਨ ਜੱਟਾ ਫੋਰ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਉਹ ਤਾਂ ਸ਼ੂਟ 'ਤੇ ਹੀ ਸੀਗੇ ਜੀ। ਹਾਂ।
ਕਹਿੰਦੇ ਵੀ ਉਸ ਸਮੇਂ ਇਹ ਕਿਹਾ ਗਿਆ ਸੀ ਬਿਲਕੁਲ ਸਿਹਤਯਾਬ ਹੈ ਮੈਂ, ਪਰ ਹੁਣ।
ਉਹਦੇ 'ਚ ਵੱਖ ਵੱਖ ਆਰਟ ਕਦੇ ਵੀ ਇੱਕ ਤਰ੍ਹਾਂ ਦਾ ਨਹੀਂ ਹੁੰਦਾ। ਸੋ ਇਹਨਾਂ ਦਾ ਆਰਟ ਜਿਹੜਾ ਆ, ਉਹ ਹਸਾਉਣ ਦਾ ਸੀ, ਹਸਾਉਣ ਦੇ ਨਾਲ ਨਾਲ ਲੋਕਾਂ ਨੂੰ ਜਗਿਆਸਾ ਦੇਣ ਦਾ ਵੀ ਸੀਗਾ ਕਿ ਸੋਸ਼ਲ ਕੰਸਰਨਸ ਜਿਹੜੇ ਰਹੇ ਆ, ਪੋਲੀਟੀਕਲ ਕੰਸਰਨਸ, ਉਹਨਾਂ ਦੇ ਉੱਤੇ ਨਿਰਸੰਦੇਹ ਹੁਣ ਜਿਹੜੀ ਕਾਮੇਡੀ ਆ, ਉਹ ਇਸ ਤਰ੍ਹਾਂ ਦੀ ਕਾਮੇਡੀ ਘੱਟ ਆ ਵੀ ਜਿਹੜੇ ਲੋਕ ਸੋਸ਼ਲੀ ਅਵੇਅਰਡ ਹੋਣ, ਜਿਹੜੇ ਇਸ ਪੰਜਾਬ ਦੀ ਮਿੱਟੀ 'ਚ ਪਲੇ ਹੋਣ, ਜਿਨ੍ਹਾਂ ਨੂੰ ਵਿਅੰਗ ਆਉਂਦੇ ਹੋਣ, ਜਿਨ੍ਹਾਂ ਨੂੰ ਅਖਾਣ ਆਉਂਦੇ ਹੋਣ, ਜਿਨ੍ਹਾਂ ਨੂੰ ਟੋਟਕੇ ਆਉਂਦੇ ਹੋਣ। ਇਹਨਾਂ ਨੇ ਸਾਰਾ ਜੀਵਨ ਜਿਹੜਾ ਪੰਜਾਬੀਅਤ ਦੇ ਝੁੱਲਿਆ, ਉਹਦੇ ਨਾਲ ਉਹ ਚੀਜ਼ਾਂ ਨਵੀਂ ਜਨਰੇਸ਼ਨ 'ਚ ਇਹ ਚੀਜ਼ਾਂ ਜ਼ਰੂਰ ਘੱਟ ਆ।
ਨਹੀਂ, ਬਹੁਤ ਮੈਂ ਤੇ ਬਹੁਤ ਛੋਟੀ ਉਮਰ ਮੰਨਦਾ ਜੀ, ਸੱਠ ਪੈਂਹਠ ਸਾਲ ਕੋਈ ਜ਼ਿਆਦਾ ਉਮਰ ਨਹੀਂ ਹੈ। ਮੈਂ ਬਸ ਇਹੀ ਕਹਿਣਾ ਕਿ ਪ੍ਰਮਾਤਮਾ ਨੇ ਉਹਨਾਂ ਨੂੰ ਬਹੁਤ ਦਿੱਤਾ, ਬਹੁਤ ਨਿਵਾਜਿਆ, ਬਹੁਤ ਉਮਦਾ ਆਰਟਿਸਟ ਸੀਗੇ, ਬਹੁਤ ਟੈਲੈਂਟਡ ਆਰਟਿਸਟ ਸੀਗੇ। ਬਸ ਜੇ ਨਹੀਂ ਉਹਨਾਂ ਨੂੰ ਦਿੱਤੀ ਪ੍ਰਮਾਤਮਾ ਨੇ ਤੇ ਉਮਰ ਨਹੀਂ ਦਿੱਤੀ, ਲੰਮੀ ਉਮਰ ਹੋਣੀ ਚਾਹੀਦੀ ਸੀ ਇਹ ਜਿਹੇ ਕਲਾਕਾਰ। ਪਰ ਮੈਨੂੰ ਇਹ ਲੱਗਦਾ ਵੀ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਆ ਵੀ ਚੰਗੇ ਲੋਕਾਂ ਦੀ ਪ੍ਰਮਾਤਮਾ ਨੂੰ ਵੀ ਜ਼ਰੂਰਤ ਹੁੰਦੀ ਹੈ, ਔਰ ਸ਼ਾਇਦ ਉਹ ਚੰਗੇ ਇਨਸਾਨ ਹਮੇਸ਼ਾ ਹੀ, ਮੈਂ ਤੁਹਾਨੂੰ ਦੱਸਿਆ ਕਿ ਬਹੁਤ ਚੰਗੇ ਇਨਸਾਨ ਸੀਗੇ, ਸ਼ਾਇਦ ਪਰਮਾਤਮਾ ਨੂੰ ਵੀ ਉਹਨਾਂ ਦੀ ਜ਼ਰੂਰਤ ਹੋਵੇ। ਸੋ ਪਰਮਾਤਮਾ ਉਹਨਾਂ ਨੂੰ ਚਰਨੀ ਨਿਵਾਸ ਦੇਵੇ, ਮੈਂ ਇਹੀ ਕਹੂੰਗਾ।